ਬਹਿ ਗਈ ਥੱਲੇ ਹੈਂ? ਹੁਣ ਇਹਦਾ ਵੀ ਡਰ ਚੱਕਾ, ਕਹਿੰਦੇ ਨੇ ਇਹੀ ਅੱਕ ਕੇ ਜਾ ਵੜਨਗੇ। ਸਹੀ ਗੱਲ ਹੈ।
ਕੰਡੇ ਜਿਹੇ ਤਾਂ ਬਹੁਤ ਤਿੱਖੇ ਹੋਣੇ ਮੈਨੂੰ ਲੱਗਦਾ ਇਹਦੇ ਨਾ।
ਹੂੰ।
ਜਾਨ ਬਹੁਤ ਆ ਭੈਣ ਚੋਦ ਇਹਦੇ ਚ।
ਬਿੱਲਿਆ ਪਾਲਾ ਜੱਫਾ ਯਾਰ।
ਅੱਖਾਂ ਤਾਂ ਵੇਖ ਸੋਹਣੀਆਂ ਕਿੰਨੀਆਂ।
ਬਿੱਲਿਆ, ਉਹ ਬਿੱਲਿਆ।
ਬਰਾਊਨ। ਸੌਂ ਗਈ, ਸੌਂ ਗਈ ਹੋਵੇ।
ਰੱਬ ਨੂੰ।
ਜਾਨਵਰ ਆ ਚੱਲ ਵਿਚਾਰੇ।
ਬਾਹਰ ਆਉਣ ਦੀ ਕੋਸ਼ਿਸ਼ ਪੂਰੀ ਜਾਰੀ ਹੈ ਨਾ।
ਭੁੱਖੀ ਮਰਦੀ ਹੋਊਗੀ ਯਾਰ।
ਇਹ ਨਾ ਬਈ, ਇਹ ਇਹ ਇਕੱਠੀ ਹੋ ਕੇ ਬੈਠੀ ਹੈ, ਉਹ ਸੀ ਵੀ ਲੰਮੀ ਲੰਮੀ ਪੈ ਕੇ ਬੈਠੀ ਹੈ।
ਨਹੀਂ ਭਾਜੀ, ਕਿੱਥੇ ਆਏ ਹੋਏ ਨਾਲ ਸਿੱਟਿਆ ਤੇਰੇ ਯਾਰ ਨੇ ਪ੍ਰਿੰਟ ਜੀ ਕਰਤਾ ਨਹੀਂ ਜੱਫਾ ਜਿਹਾ ਖਿੱਚ ਲਿਆ। ਕੀ ਹੋ ਗਿਆ? ਉਹ ਜਵਾਕ ਵਿਖਾਉਣਾ, ਵੀਡੀਓ ਬਣਾਈ ਐ ਤੇ ਇੱਕ ਮੱਛੀ ਨਹੀਂ ਚੱਕੀ। ਮੱਛੀ ਫੜ ਲਈ ਆ ਵੇਖ। ਮੱਛੀ ਨੂੰ ਐ ਪੈ ਗਏ ਐਕਟਿਵਾ ਦੀ ਸਪੋਰਟ ਡਿੱਗੀ ਫੜ ਲਈ ਸੀ।
ਬਾਈ ਦੀ ਖੱਟ ਤੇ ਇੱਥੇ ਹੀ
ਬਾਹਰ ਹੀ ਬੈਠਾ।
ਹਾਂ, ਬਾਹਰ ਹੀ ਬੈਠਾ।
ਲਿਆਵਾਂ ਆਪਣਾ ਮੋਟਰਸਾਈਕਲ।
ਪਾਣੀ ਹੌਲੀ ਹੌਲੀ ਘਟੂਗਾ ਖਾਣਾ।
ਬਾਹਰ ਹੀ ਆ ਜਾਂਦਾ। ਓਏ ਉਹ ਪਿਆ ਓਏ।
ਉਧਰ ਜਾਵੇ ਕਿਹੜਾ ਕਿ ਮੈਂ ਮਾਰਾਂ ਭੱਜ ਕੇ ਛਾਲ ਫਿਰ।
ਉਹ ਤੇ ਜਾ
ਲਿਆ ਉਰੇ।
ਆ ਨਲਿਆ।
ਬਿਲਕੁਲ ਜੀ, ਆਖਰੀ ਉਮੀਦ ਫਾਊਂਡੇਸ਼ਨ, ਗੋਤਾਖੋਰ ਪ੍ਰਗਟ ਸਿੰਘ, ਔਰ ਚੌਵੀ ਸਾਲਾਂ ਤੋਂ ਮੈਂ ਇਨਸਾਨੀਅਤ ਦੀ ਫ੍ਰੀ ਆਫ ਕੋਸਟ ਸੇਵਾ ਨਿਭਾਉਂਦੇ ਆ ਰਹੇ ਹਾਂ। ਨਹਿਰਾਂ ਦੇ ਵਿੱਚੋਂ ਲਾਸ਼ਾਂ ਕੱਢਣੀਆਂ ਹੋਣ, ਜਿੰਦੀਆਂ ਗਊਆਂ ਜਾਂ ਜਿੰਦੇ ਲੋਕਾਂ ਨੂੰ, ਉਹਦੇ ਨਾਲ ਹੀ ਪਰਮਾਤਮਾ ਦੀ ਦਿੱਤੀ ਸਾਡੇ ਕੋਲ ਇੱਕ ਛੋਟੀ ਜਿਹੀ ਸੇਵਾ। ਮੈਂ ਕ੍ਰੋਕੋਡਾਈਲ ਆਫ ਇੰਡੀਆ the award ਹੈ ਮੇਰੇ ਕੋਲ। ਮੈਂ ਮਗਰਮੱਛ ਵੀ ਫੜੇ, ਇੱਕੀ ਮਗਰਮੱਛ ਮੈਂ ਪਹਿਲਾਂ ਰੈਸਕਿਊ ਕਰਕੇ ਮਹਿਕਮੇ ਦੇ ਹਵਾਲੇ ਕਰ ਚੁੱਕਿਆ। ਔਰ ਅੱਜ ਪਿਛਲੇ ਪੰਜ ਛੇ ਦਿਨਾਂ ਤੋਂ ਧੌਲਾ ਕਿੰਗਰਾ ਪਿੰਡ ਦੇ ਜਿੰਨੇ ਵੀ ਨੌਜਵਾਨ ਵੀਰ ਨੇ, ਬਜ਼ੁਰਗ ਨੇ, ਉਹਨਾਂ ਵੱਲੋਂ ਕਾਲਾਂ ਕੀਤੀਆਂ ਜਾ ਰਹੀਆਂ ਸਨ। ਮੇਰੇ ਕੋਲ ਵੀਡੀਓ WhatsApp ਕੀਤੇ ਗਏ, ਵੀਡੀਓ ਕਾਲ ਤੇ ਵੀ ਉਹਨਾਂ ਨੇ ਮੈਨੂੰ ਇਸ ਸੂਏ ਦੇ ਵਿੱਚ ਇੱਕ ਅੱਠ ਫੁੱਟ ਦਾ ਹੋਣਾ ਰਾਜ, ਅੱਠ ਫੁੱਟ ਦੇ ਆਸ-ਪਾਸ ਦਾ ਇੱਕ ਘੜਿਆਲ ਜੋ ਵੇਖਿਆ ਗਿਆ, ਜੋ ਦੋ ਮਹੀਨੇ ਤੋਂ ਵੀਰਾਂ ਨੇ ਕਿਹਾ ਵੀ ਇੱਥੇ ਆਸ-ਪਾਸ ਖੇਤਾਂ ਦੇ ਆਸ-ਪਾਸ ਵੇਖਿਆ ਜਾ ਰਿਹਾ। ਸੋ ਉਹਨੂੰ ਰੈਸਕਿਊ ਕਰਨ ਵਾਸਤੇ ਅੱਜ ਟੀਮ ਦੇ ਨਾਲ ਕੁਰੂਕਸ਼ੇਤਰ ਤੋਂ ਤਿੰਨ ਸੌ ਕਿਲੋਮੀਟਰ ਦੂਰ ਇਹਨਾਂ ਭਰਾਵਾਂ ਦੀ ਮਦਦ ਕਰਨ ਵਾਸਤੇ ਆਏ ਆ ਔਰ ਇੱਕ ਵਾਰ ਆਪਣਾ ਜੋ ਸਰਚ ਉਹ ਸ਼ੁਰੂ ਕਰਨ ਲੱਗੇ ਆ। ਔਰ ਕੱਲ੍ਹ ਵੀ ਉਹ ਵੇਖਿਆ ਗਿਆ ਸੀ, ਅੱਜ ਹਾਲਾਂਕਿ ਨਜ਼ਰ ਨਹੀਂ ਆਇਆ। ਹੁਣ ਮੈਂ ਵਿੱਚ ਵੜ ਕੇ ਆਪਣਾ ਰੈਸਕਿਊ ਸ਼ੁਰੂ ਕਰਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਪਰਮਾਤਮਾ ਦੀ ਕਿਰਪਾ ਨਾਲ ਇਸ ਘੜਿਆਲ ਨੂੰ ਜਿੰਦਾ ਰੈਸਕਿਊ ਕਰਕੇ ਵਾਈਲਡ ਲਾਈਫ ਟੀਮ ਦੇ ਹਵਾਲੇ ਕੀਤਾ ਜਾਏਗਾ।
ਕੀ ਨੁਕਸਾਨ ਕੀ ਕਰ ਸਕਦਾ ਹੁੰਦਾ ਜੀ ਇਹ ਤੇ ਤੁਹਾਡੇ, ਜੇ ਤੁਸੀਂ ਦੇਖਿਆ ਤੈਨੂੰ ਕੋਈ?
ਆ ਵੇਖੋ ਜੀ, ਪਾਣੀ ਦਾ ਜਾਨਵਰ ਏ ਔਰ ਮਾਸਾਹਾਰੀ ਜਾਨਵਰ ਏ। ਇਹਦੀ ਰਡਾਰ 'ਚ ਕੋਈ ਵੀ ਪਸ਼ੂ, ਬੱਕਰੀ, ਭੇਡ, ਬੱਚਾ, ਨਿਆਣਾ ਸਿਆਣਾ ਕੋਈ ਵੀ ਆਵੇ ਤਾਂ ਇਹ ਉਹਨੂੰ ਖਾ ਸਕਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਕੰਵਰਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਤੇ ਮੇਰਾ ਪਿੰਡ ਜੀ ਧੌਲਾ ਕਿੰਗਰਾ ਜੀ।
ਹੂੰ।
ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾ ਜੀ ਜਿਹੜਾ ਲਾਲ ਬਾਈ ਰਜਵਾਹਾ ਹੈ, ਇਸ ਦੇ ਅਸੀਂ ਹਿੱਸੇਦਾਰ ਹਾਂ।
ਹੂੰ।
ਠੀਕ ਹੈ ਜੀ। ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ ਸੱਤ ਅੱਠ ਫੁੱਟ ਦਾ ਇੱਕ ਘੜਿਆਲ ਦੇਖਿਆ ਗਿਆ, ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਦੇਖਿਆ ਜਾ ਰਿਹਾ। ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜ੍ਹਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ।
ਆਸੇ ਪਾਸੇ ਖੇਤ ਖੂਤ ਹੈ, ਫਿਰ ਉਹ ਵੀ ਡਰ ਲੱਗਦਾ ਹੋਊ?
ਹਾਂਜੀ ਹਾਂਜੀ, ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ, ਬੰਦ ਕਰਨਾ ਹੈ, ਤੇ ਇਹਦੇ ਲਈ ਆਪਾਂ ਨੂੰ ਪਾਣੀ 'ਚ ਉਤਰਨਾ ਪੈਂਦਾ ਜੀ। ਤਾਂ ਹੋ ਸਕਦਾ ਨੁਕਸਾਨ।
ਅੱਛਾ, ਪ੍ਰਗਟ ਸਿੰਘ ਨਾਲ ਸੰਪਰਕ ਕਿਵੇਂ ਹੋਇਆ ਤੁਹਾਡਾ, ਜੇ ਗੱਲ ਕੀਤੀ?
ਅਸੀਂ ਇਹਨਾਂ ਦੇ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦੇ ਰਹਿੰਦੇ ਹਾਂ ਹਨਾ, ਵੀ ਇਹ ਮ- ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ, ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਘੜਿਆਲ ਜਾਂ ਹੋਰ ਮਗਰਮੱਛ ਫੜਦੇ ਰਹਿੰਦੇ ਆ।
ਓਕੇ।
ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰਪਰਕ ਬਣਾਇਆ ਤੇ
ਜਿਸ ਤਰ੍ਹਾਂ ਬਾਈ ਜੀ ਇਹ ਰਸਤਾ ਵੀ ਆਉਣ ਜਾਣ ਵਾਸਤੇ ਤੁਹਾਡਾ ਪਿੰਡਾਂ ਨੂੰ ਨਾ ਮਿਲਾਉਂਦਾ, ਰਸਤੇ 'ਚੋਂ ਜਾਣ ਲੱਗੇ ਕਿੰਨਾ ਕੁ ਡਰ ਜਾਂ ਕੋਈ ਇਸ ਤਰ੍ਹਾਂ ਕੋਈ ਮਾਹੌਲ ਹੈ ਜੀ?
ਹਾਂਜੀ, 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 ਪੂਰਾ ਹੀ ਡਰ ਤਾਂ ਹੈ, ਚਲੋ ਵੱਖਰੀ ਗੱਲ ਆ ਜੀ ਇੱਕ ਡਰ ਦਾ ਤਾਂ ਨਾ, ਪਰ ਇੰਨਾ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ 'ਚ ਪਾਏ ਜਾਂਦੇ ਘੜਿਆਲ ਆ ਜੀ। ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ, ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ, ਤੇ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ, ਵੀ ਜੀਓ ਤੇ ਜਿਉਣ ਦਿਓ, ਤੇ ਇਹਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕੇ।
ਕਿੰਨੇ ਕਿੰਨੇ ਕੁ ਫੁੱਟ ਦਾ ਹੈਗਾ ਇਹ?
ਇਹ ਹੈਗਾ ਜੀ ਅੱਠ ਫੁੱਟ ਦਾ।
ਕਿੰਨੇ ਦਿਨ ਹੋ ਗਏ ਦੇਖਦੇ ਨੂੰ ਤੁਸੀਂ ਰੈਗੂਲਰ?
ਇੱਥੇ ਘੱਟੋ ਘੱਟ ਜੀ ਦੋ ਮਹੀਨਿਆਂ ਦੇ ਆਸੇ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਫਿਰਦੇ ਨੂੰ।
ਕੋਈ ਨੁਕਸਾਨ ਵੀ ਪਹੁੰਚਾਇਆ ਕਿਸੇ ਨੂੰ?
ਇਹ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਹੁੰਚਾਇਆ।
ਅੱਛਾ, ਕੰਮ ਕਰਨ ਤੇ ਵੀ ਦਿੱਕਤ ਆਉਂਦੀ ਹੋਊਗੀ, ਖੇਤਾਂ ਖੂਤਾਂ ਜਾਂਦੇ ਨੇ?
ਦਿੱਕਤ ਹੈਗੀ ਹੈ ਜੀ ਬਿਲਕੁਲ, ਕਿਉਂਕਿ ਇੱਕ ਤਾਂ ਜਿਸ ਚੀਜ਼ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ, ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਵਾਂਗੇ ਤਾਂ ਆਪਣਾ ਨੁਕਸਾਨ ਨਹੀਂ ਕਰਦਾ।
ਹੂੰ ਹੂੰ
ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ, ਉਹ ਇਸ ਇਸ ਗੱਲ ਤੋਂ ਡਰਦੇ ਆ, ਕੰਮ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਐ ਹੁੰਦਾ।
ਅੱਛਾ, ਅੱਜ ਦੇਖਿਆ ਗਿਆ ਹੈਗਾ ਅੱਜ? ਜੇ ਅੱਜ
ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ ਕਿਉਂਕਿ ਧੁੱਪ 'ਚ ਜ਼ਿਆਦਾ ਦਿਖਦਾ ਨਾ, ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਉਹ ਧੁੱਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ 'ਚੋਂ ਬਾਹਰ ਆ ਜਾਂਦਾ, ਫਿਰ ਅੰਦਰ ਜਾ ਵੜਦਾ।
ਹੂੰ ਅੱਛਾ, ਹੁਣ ਇਹ ਜਿਹੜਾ ਪਾਣੀ ਦਾ ਬਹਾਵ ਘੱਟ ਕੀਤਾ ਗਿਆ ਕਿ ਪਹਿਲਾਂ ਵੱਧ ਸੀਗਾ ਇਹਦਾ ਜੀ?
ਇਹ ਨਾ ਜੀ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ, ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ, ਜੇਈ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਐਕਸੀਅਨ ਨੂੰ ਅਸੀਂ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ।
ਹੂੰ ਹੂੰ ਹੂੰ
ਕੋਈ ਮਹਿਕਮੇ ਵੱਲੋਂ ਵੀ ਆਇਆ ਭਾਈ ਜੀ ਕੋਈ?
ਕੋਈ ਸਰਕਾਰ, ਮੈਂ ਪ੍ਰਸ਼ਾਸਨ ਵੱਲੋਂ?
ਮਹਿਕਮੇ ਵੱਲੋਂ ਅਸੀਂ ਸੰਪਰਕ ਕੀਤਾ ਸੀ ਕਿਉਂਕਿ ਉਹਨਾਂ ਨੇ ਐਡੀ ਕੋਈ ਤਰਜੀਹ ਨਹੀਂ ਦਿੱਤੀ, ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ।
ਅੱਛਾ, ਕਿਵੇਂ ਦੇਖਦੇ ਹੋ, ਕੁਰੂਕਸ਼ੇਤਰ ਤੋਂ ਇੰਨੀ ਦੂਰੋਂ ਆਏ ਨੇਗੇ?
ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ, ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਤੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ।
ਹੂੰ ਹੂੰ ਠੀਕ ਹੈ ਬਿਲਕੁਲ।
ਹਾਂਜੀ।